ਫਿਰ ਤੁਹਾਡਾ ਤਾਂ ਕੰਸਰਨ ਹੈ ਨਹੀਂ, ਤੁਸੀਂ ਸਿਰਫ ਸਿਕਿਉਰਿਟੀ ਕਰੋ।
ਇੱਕ ਮਿੰਟ ਤੁਸੀਂ ਖੜ ਜਾਓ, ਖੜ ਖੁਸ਼ਿੰਦਰ, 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 ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣ ਲਓ ਪਲੀਜ਼।
ਨਹੀਂ, ਤੁਹਾਡਾ ਕੰਸਰਨ ਨਹੀਂ, ਤੁਸੀਂ ਜਵਾਬ ਨਹੀਂ ਦੇ ਸਕਦੇ। ਨਹੀਂ ਦੇ ਸਕਦੇ ਜਵਾਬ, ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਹਾਨੂੰ ਤਾਂ ਊੜਾ ਆੜਾ ਹੀ ਨਹੀਂ ਪਤਾ ਵਾਤਾਵਰਨ ਦਾ ਜੀ।
ਉਹ ਯਾਰ ਆਪਾਂ ਆਪਾਂ ਇੱਕ ਗੱਲ ਦਾ ਸੋਲੂਸ਼ਨ ਕੱਢਣਾ ਹੈ। ਇੱਕ ਗੱਲ ਦੱਸ ਖੁਸ਼ਿੰਦਰ, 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 ਇੱਕ ਮਿੰਟ, ਤੇਰੀ ਕੀ ਮੰਗ ਸੀ ਕੋਈ ਪੂਰਾ
ਤੁਸੀਂ ਪੁਲਿਸ ਵਾਲੇ ਆ, ਤੁਸੀਂ ਸਾਈਡ ਤੇ ਖੜੋ।
ਮੈਂ ਤੁਹਾਨੂੰ ਪੁੱਛਦਾ ਸਰ ਵੀ ਇੱਕ ਚ ਹੀ ਨਿਬੇੜੂੰਗਾ ਵੀ ਤੁਸੀਂ ਬੁੱਢੇ ਨਾਲੇ ਬਾਰੇ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ, ਜਿਹੜੇ ਕਿ ਪੰਜਾਬ ਸਰਕਾਰ ਦਾ ਰੂਲ ਹੈ ਵੀ ਬਾਹਰਲਾ ਟਾਇਰ ਇੱਥੇ ਪੰਜਾਬ ਦੇ ਵਿੱਚ ਨਹੀਂ ਆ ਸਕਦਾ, ਜੋ ਬਾਰਡਰਾਂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਟਰੱਕ ਰੋਜ਼ ਭਰ ਕੇ ਆਉਂਦੇ ਸੀ, ਉਹ ਤਾਂ ਰੋਕ ਸਕਦੇ ਹੋ, ਉਹ ਕਿਉਂ ਨਹੀਂ ਰੋਕਦੇ?
ਸੀ? ਇੱਕ ਗੱਲ ਚ ਨਿਬੇੜੀ ਗੱਲ ਚ। ਇਹ ਤੁਹਾਡੀ ਬਠਿੰਡੇ ਵਾਲੇ ਕੋਲੇ ਜਦੋਂ ਜਾਂਦੇ ਨੇ ਨਾ ਜੀ, ਉਹ ਆਂਦੇ ਨੇ ਜੀ ਪੰਜਾਬ ਦਾ ਡਿਸੀਜਨ ਹੈ।
ਤੇ ਜਦੋਂ ਉਹ ਦੋ ਨੰਬਰ 'ਚ ਟਾਇਰ ਆ ਰਹੇ ਆ ਤੇ ਬੰਦਾ ਫੈਕਟਰੀ ਵੀ ਤਾਂ ਦੋ ਨੰਬਰ 'ਚ ਚਲਾ ਰਿਹਾ, ਜਦੋਂ ਉਹਦੇ ਕੋਲ ਕੋਈ ਸਬੂਤ।
ਸਮਝ ਸਮਝ ਗਿਆ, ਸਮਝ ਗਿਆ।
ਹਾਂ,
ਹੁਣ ਦੱਸਿਓ ਅਮਿਤੋਜ
ਮੈਂ ਐਨਜੀਟੀ ਦੀ ਗੱਲ ਕਰਨੀ ਹੈ, ਇਹ ਕਰ ਲਓ ਇੱਕ।
ਆ ਕਰ ਲਓ, ਕਰੋ ਕਰੋ।
ਅਮਿਤ ਜੀ, ਗੱਲ ਇਸ ਤਰ੍ਹਾਂ, ਮੈਂ ਫੇਰ ਤੁਹਾਨੂੰ ਇੱਕ ਗੱਲ ਕਹਿਣਾ, ਰਿਪੀਟ ਕਰਦਾ ਹਾਂ ਵੀ ਸਾਡੇ ਜਿਹੜਾ ਜਿਵੇਂ ਤੁਸੀਂ ਪੁਲਿਸ ਦੀ ਐਗਜ਼ਾਮਪਲ ਦਿੱਤੀ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ।
ਜੀ।
ਸਾਡੇ ਹਰੇਕ ਆਫੀਸਰ ਦਾ ਏਰੀਆ ਆਫ ਜੁਰਿਡਿਕਸ਼ਨ ਹੈ।
ਹੂੰ
ਏਰੀਆ ਆਫ ਜੁਰਿਡਿਕਸ਼ਨ ਕੀ ਹੁੰਦਾ ਹੈ ਵੀ ਹਰੇਕ ਨੂੰ ਆਫੀਸਰ ਨੂੰ ਇੱਕ ਐਲੋਕੇਟ ਕੀਤਾ ਹੋਇਆ ਹੈ ਵੀ ਇਹਨੇ ਇਹ ਏਰੀਆ ਦੇਖਣਾ ਹੈ, ਇਹ ਡਿਸਟ੍ਰਿਕਟ ਦੇਖਣਾ, ਇਹ ਡਿਸਟ੍ਰਿਕਟ, ਠੀਕ ਹੈ ਜੀ। ਜਿਵੇਂ ਹੁਣ ਇਹਨਾਂ ਨੇ ਬਠਿੰਡੇ ਦੀ ਗੱਲ ਕੀਤੀ ਹੈ, ਸਾਡੇ ਬਠਿੰਡੇ ਦੇ ਐਸਸੀ ਸਾਹਿਬ ਰਵਿੰਦਰ ਭੱਟੀ ਜੀ ਨੇ, ਉੱਥੇ ਬੈਠਦੇ ਨੇ, ਬਠਿੰਡੇ ਆਫਿਸ ਆ ਉਹਨਾਂ ਦਾ। ਜਿਹੜੇ ਚੀਫ ਸਾਹਿਬ ਨੇ ਸਾਡੇ, ਉਹ ਬੈਠਦੇ ਨੇ ਲੁਧਿਆਣੇ ਜੀ ਤੇ ਪਟਿਆਲੇ ਵੀ ਬੈਠਦੇ ਨੇ ਉਹ। ਉਹੀ ਗੱਲ ਮੈਂ ਫੇਰ ਕਹੂੰਗਾ ਤੁਹਾਨੂੰ, ਜਿਵੇਂ ਤੁਸੀਂ ਬਠਿੰਡੇ ਦਾ ਮੁੱਦਾ ਉੱਠਿਆ ਹੈ, ਇਹਦੇ ਬਾਰੇ ਦੇਖੋ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ।
ਹੁਣ ਤੁਹਾਨੂੰ ਦੱਸਾਂ ਉਹਦੇ ਚ ਕੀ ਹੋਇਆ। ਗੱਲ ਸੁਣੋ ਜੀ ਇੱਕ ਮਿੰਟ, ਦੱਸ ਰਹੇ ਦੱਸ ਰਹੇ ਸੁਣ ਲਓ ਗੱਲ।
ਦੱਸ ਦਿਓ ਤੁਸੀਂ, ਤੁਹਾਡੀਆਂ ਫੀਲਿੰਗ ਅਸੀਂ ਕਨਵੇ ਕਰ ਦਾਂਗੇ।
ਇਹ ਬਠਿੰਡੇ ਗਏ, ਉਹ ਪਤਾ ਕੀ ਆਂਦੇ?
ਬਿਲਕੁਲ ਠੀਕ ਹੈ।
ਆਂਦੇ ਜੀ ਇਹ ਤਾਂ ਸਾਡੇ ਨਾ ਉੱਤੋਂ ਡਿਸੀਜਨ ਆਊਗਾ, ਉਹ ਜੇ ਇਹਨਾਂ ਨੂੰ ਪਨਿਸ਼ ਕਰਨਾ ਚਾਹਣਗੇ ਨਾ ਜਾਂ ਇਹਨਾਂ ਦੀ ਅਰੈਸਟ ਕਰਾਉਣੀ ਹੋਊਗੀ ਤਾਂ ਉਹ ਆਰਡਰ ਦੇਣਗੇ। ਹੁਣ ਦੱਸੋ ਇਹ ਕਿੱਥੇ ਜਾਣ?
ਤੁਸੀਂ ਕਹਿੰਦੇ ਬਠਿੰਡੇ ਜਾਓ, ਬਠਿੰਡੇ ਵਾਲੇ
ਨਹੀਂ, ਠੀਕ ਹੈ ਤੁਹਾਡੀ ਗੱਲ।
ਹੁਣ ਇਹ ਆਂਦੇ ਤੁਸੀਂ ਆਂਦੇ ਬਠਿੰਡੇ ਜਾਓ,
ਕਹਿੰਦੇ ਇੱਥੇ ਤੁਸੀਂ।
ਨਹੀਂ, ਮੈਂ ਮੈਂ ਨਹੀਂ ਕਹਿੰਦਾ ਮਾਨ ਸਾਹਿਬ ਇਹ ਵੀ ਤੁਸੀਂ ਬਠਿੰਡੇ ਜਾਓ।
ਬਠਿੰਡੇ ਵਾਲੇ ਆਂਦੇ ਇੱਥੇ ਆਓ। ਓਕੇ, ਦੱਸੋ, ਤੁਸੀਂ ਦੱਸੋ।
ਮੈਂ ਇਹ ਕਹਿੰਦਾ ਵੀ ਜਿਹੜੇ ਸਾਡੇ ਤੁਹਾਡੇ ਸਵਾਲ ਨੇ ਨਾ ਜੀ, ਤੁਸੀਂ ਮੈਨੂੰ ਜੇ ਕੋਈ ਮੰਗ ਪੱਤਰ ਆਓ ਦੇ ਦਿਓ, ਮੈਂ ਦੁਬਾਰਾ ਰਿਪੀਟ ਕਰਦਾ।
ਹੂੰ ਓਕੇ, ਹੁਣ ਅਗਲੀ ਆ ਲਾਸਟ ਗੱਲ ਪੁੱਛਦੇ ਤੁਹਾਤੋਂ ਮੰਗ ਪੱਤਰ ਨਾਲ ਜੁੜੀ। ਇੱਕ ਮਿੰਟ ਖਹਿਰਾ ਸਾਹਿਬ, ਇੱਕ ਮਿੰਟ। ਅਸੀਂ ਇੱਕ ਗੱਲ ਪੁੱਛਦੇ ਆਂ, ਜਿਹੜਾ ਇੱਕ ਇੱਕ ਪੁੱਛ ਨਾ ਨਾ ਪੁੱਛੋ ਪੁੱਛੋ, ਪਹਿਲਾਂ ਤੁਸੀਂ ਪੁੱਛ ਲਓ, ਪਹਿਲਾਂ ਪੁੱਛ ਲਓ, ਪੁੱਛ ਲਓ, ਪਹਿਲਾਂ ਪੁੱਛ ਲਓ।
ਇੱਕ ਗੱਲ ਮੈਂ ਵੀ ਪੁੱਛਣੀ ਹੈ, ਜੇ ਤੁਸੀਂ ਰੋਕੋਗੇ ਮੈਂ ਅੱਗੇ ਹੋ ਕੇ ਪੁੱਛੂੰਗਾ। ਹਾਂ, ਮੇਰੀ ਮੇਰੀ ਗੱਲ ਇਹ ਹੈਗੀ ਹੈ ਕਿ ਜੇ ਕੋਈ ਅਫਸਰ ਐਨਜੀਟੀ ਦਾ ਹੁਕਮ ਲਾਗੂ ਨਹੀਂ ਕਰਦਾ, ਭਾਵੇਂ ਕਿਸੇ ਵੀ ਉਹਦੇ ਹੈਗੇ ਆ, ਤੇ ਸਾਲ ਹੋ ਗਿਆ, ਤੇ ਫਿਰ ਅਸੀਂ ਕੀ ਕਰੀਏ? ਇਹ ਦੱਸੋ, ਇੱਥੇ ਨਾ ਆਈਏ ਤੇ ਕੀ ਕਰੀਏ?
ਇਹ ਤੁਹਾਡੀ ਗੱਲ ਠੀਕ ਹੈ ਜੀ, ਮੈਂ ਨਹੀਂ ਕਹਿੰਦਾ ਤੁਸੀਂ ਕਿਉਂ ਆਏ ਇੱਥੇ, ਮੈਂ ਕਦੇ ਨਹੀਂ
ਜੇ ਠੀਕ ਹੈ ਤਾਂ ਦੱਸੋ।
ਨਹੀਂ, ਐਨਜੀਟੀ ਦਾ ਆਰਡਰ ਕਿਉਂ ਨਹੀਂ ਲਾਗੂ ਹੋ ਰਹੀ,
ਕਿਹਾ।
ਇਹ- ਇਹ ਅਖਤਿਆਰ ਅਖਤਿਆਰ ਹੈ ਪੀਪੀਸੀਬੀ ਕੋਲ ਕਿ ਐਨਜੀਟੀ ਦੇ ਆਰਡਰ ਲਾਗੂ ਨਾ
ਉਹ ਦੱਸੋ ਜੀ।
ਕੋਰਟ ਸਭ ਤੋਂ ਉੱਤੇ ਹੈ ਜੀ, ਕੋਰਟ ਦੇ ਆਰਡਰ ਇੰਪਲੀਮੈਂਟ ਹੋਣੇ ਚਾਹੀਦੇ ਨੇ,
ਕਰੇ? ਹਾਂਜੀ, ਸਾਲ ਹੋ ਗਿਆ, ਨਹੀਂ ਹੋਏ।
ਸਾਲ ਹੋ ਗਿਆ ਆਰਡਰ ਹੋਏ ਨੂੰ, ਡੇਢ ਸਾਲ ਹੋ ਗਿਆ।
ਇੰਪਲੀਮੈਂਟ ਹੋਣੇ ਚਾਹੀਦੇ ਆ। ਦੇਖੋ, ਮੈਨੂੰ ਕੰਟੈਂਟਸ ਨਹੀਂ ਨਾ ਜੀ ਪਤਾ ਕੀ ਨੇ।
ਮੈਂ ਉਹਦੀ ਕੰਟੈਂਟਸ ਦੀ ਗੱਲ ਹੀ ਨਹੀਂ ਕਰ
ਨਹੀਂ,
ਤੁਸੀਂ ਸਾਰੇ ਇੱਥੇ
ਰਿਹਾ ਸਰ।
ਪੋਲਿਊਸ਼ਨ ਕੰਟਰੋਲ ਬੋਰਡ
ਆਫੀਸਰ ਹੋ, ਤੁਹਾਨੂੰ
ਨਹੀਂ
ਉਹੀ ਤਾਂ ਪੁੱਛ ਰਿਹਾ
ਕੀ ਸਜ਼ਾ ਜੀ
ਪਤਾ ਨਹੀਂਗਾ।
ਨਹੀਂ ਭਾਜੀ,
ਤੁਹਾਡੇ ਤੇ? ਕੀ ਸਜ਼ਾ?
ਜਵਾਬ ਨਹੀਂ ਦੇ ਸਕਦੇ, ਉਸ ਗੱਲ ਦਾ ਜਵਾਬ ਕੌਣ ਦਊਗਾ ਸਾਨੂੰ?
ਜਿਹੜਾ ਆਰਡਰ ਹੋਇਆ ਹੈ, ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਜੇ ਕਿਸੇ ਕੋਰਟ ਨੇ ਕੋਈ ਕੰਮ ਕਰਨ ਲਈ ਆਰਡਰ ਕੀਤਾ,
ਉਹੀ ਤਾਂ ਪੁੱਛ ਰਿਹਾ ਸਰ।
ਜੇ ਕਿਸੇ ਕੋਰਟ ਨੇ ਨਹੀਂ ਜੀ, ਐਨਜੀਟੀ ਨੇ।
ਚਾਹੇ ਮੈਂ ਹੈ ਐਨਜੀਟੀ ਨੇ ਕੀਤਾ, ਹਾਈ ਕੋਰਟ ਨੇ ਕੀਤਾ, ਚਾਹੇ ਮੈਂ ਹੈ, ਚਾਹੇ ਤੁਸੀਂ ਹੈ ਜਾਂ ਕੋਈ ਹੋਰ ਉੱਚ ਅਧਿਕਾਰੀ ਹੈ, ਹੀ is bound, ਉਹਨੇ ਉਹ ਪਾਬੰਦ ਹੈ ਉਹਨਾਂ ਨੂੰ ਮੰਨਣ ਦਾ ਜੀ।
ਹਾਂਜੀ, ਤੁਹਾਨੂੰ ਪਤਾ ਹੈ ਕਿ ਨਹੀਂ ਪਤਾ ਹੈ ਜੀ?
ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਹੁਣ ਇੱਕ ਗੱਲ ਦੱਸੋਗੇ? ਨਹੀਂ ਪਤਾ ਤੁਸੀਂ।
ਜੇ ਪਤਾ ਨਹੀਂ ਫਿਰ ਤੁਸੀਂ ਅਸਤੀਫਾ ਆਪਣੇ ਅਸਤੀਫਾ ਦਿਓ ਤੇ ਆਹ ਕਿਹੜੇ ਮੰਗ ਪੱਤਰ ਕਿਹੜੇ ਹੱਕ ਨਾਲ ਲੈਣ ਆ ਗਏ?
ਮੈਂ ਤੁਹਾਨੂੰ ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ ਹੈ, ਮੈਂ ਤੁਹਾਨੂੰ
ਨਹੀਂ, ਮੰਗ ਪੱਤਰ ਦੇਖੋ ਜੀ, ਇਹਨਾਂ ਨੂੰ ਦੇਣ ਦਾ ਕੋਈ ਫਾਇਦਾ ਹੀ ਨਹੀਂ ਫਿਰ।
ਇਹ
ਮੈਂ ਤੁਹਾਨੂੰ ਦੁਬਾਰਾ ਫੇਰ
ਨਹੀਂ, ਇੱਕ
ਤੁਹਾਨੂੰ ਮੰਗ ਪੱਤਰ ਲੈਣ
ਕਹਿੰਦਾ ਹੈ,
ਗੱਲ ਆਪਾਂ ਪੁੱਛ ਲੈਨੇ ਆ, ਇੱਕ ਗੱਲ ਆ ਤੁਹਾਨੂੰ ਅਸੀਂ ਜਿਹੜਾ ਮੰਗ ਪੱਤਰ ਦਿੰਨੇ ਆ, ਇਹਦਾ ਜਵਾਬ ਤੁਸੀਂ ਸਾਨੂੰ ਕ- ਯਾਰ ਉਹਦਾ ਜਵਾਬ ਕਦੋਂ ਦਿਓਗੇ ਤੁਸੀਂ ਸਾਨੂੰ ਮੰਗ ਪੱਤਰ ਦਾ?
ਕਿਹੜੇ ਹੱਕ ਨਾਲ ਆ ਗਏ ਜੀ ਤੁਸੀਂ ਸਰ?
ਦੇਖੋ, ਇਹਦੇ ਵਿੱਚ ਮੈਂ ਤੁਹਾਡਾ ਮੰਗ ਪੱਤਰ ਦੀ ਥੋੜੀ ਅਥਾਰਟੀ ਨੂੰ ਦੇਵਾਂਗਾ ਜੀ, ਜਿਹੜੀ ਸਾਡੇ ਬਾਹਰ ਨੇ ਅੱਜ ਅਥਾਰਟੀ।
ਜੀ।
ਮੈਂ ਦੁਬਾਰਾ ਇੱਕੋ ਹੀ ਗੱਲ ਤੇ ਖੜਾ ਸਟੈਂਡ ਕਰਦਾ, ਮੇਰੀ ਡਿਊਟੀ ਲਗਾਈ ਗਈ ਹੈ, ਤੁਸੀਂ ਡੈਲੀਗੇਸ਼ਨ ਲੈ ਕੇ ਆਏ ਹੋ, ਤੁਹਾਡਾ ਜੋ ਵੀ ਤੁਹਾਡੇ ਗ੍ਰੀਵੈਂਸ ਨੇ, ਤੁਹਾਡੀਆਂ ਮੰਗਾਂ ਨੇ, ਤੁਹਾਡਾ।